Gurbani ਵਿੱਚ ਵਾਕ ਹੈ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਝੀ ਸਗਲ ਜਹਾਨੇ। ਜਿਹੜੇ ਆਪਣੇ ਗੁਰੂ ਜਨ, ਜਿਹੜੀ ਪਵਿੱਤਰ ਆਤਮਾਵਾਂ ਆਪਾਂ ਨੂੰ ਕੋਈ ਸਾਖੀ ਸੁਣਾਉਂਦੇ ਨੇ, ਗੁਰਬਾਣੀ ਵਿੱਚ ਵੀ ਆਪਾਂ ਸਾਖੀਆਂ ਪੜ੍ਹਦੇ ਹਾਂ, ਉਹਦਾ ਜਿਹੜਾ ਸੰਦੇਸ਼ ਹੁੰਦਾ ਨਾ, ਉਹਦਾ ਸਾਰੇ ਜਹਾਨ ਲਈ ਸਾਂਝਾ ਹੁੰਦਾ। ਗੁਰਬਾਣੀ ਵਿੱਚ ਆਹ ਸਾਖੀ ਬਹੁਤ ਆਉਂਦੀ ਹੈ ਨਾ, ਪ੍ਰਹਿਲਾਦ ਤੇ ਹਰਨਾਕਸ਼ਯਪ ਦੀ। ਦੇਖੋ, ਇਹ ਸਾਖੀ ਹੈ, ਕਹਾਣੀ ਤਾਂ ਪ੍ਰਤੀਕਾਤਮਕ ਯਾਨੀ ਸਿੰਬੋਲਿਕ ਹੈ। ਹਰਨਾਕਸ਼ਯਪ ਕਿਹਦਾ ਸਿੰਬਲ ਹੈ, ਕਿਹਦਾ ਪ੍ਰਤੀਕ ਹੈ? ਇਹੋ ਜਿਹੀ ਸੱਤਾ ਦਾ ਜਿਹੜੀ ਆਪਣੀ ਸੱਤਾ ਦੇ ਨਸ਼ੇ ਵਿੱਚ ਚੂਰ ਚੂਰ ਹੋ ਚੁੱਕੀ ਹੈ। ਤੇ ਪ੍ਰਹਿਲਾਦ ਹੈ ਪ੍ਰਤੀਕ ਉਹ ਭਾਵਨਾ ਦਾ ਜਿਹੜੀ ਦ੍ਰਿੜ ਰਹਿੰਦੀ ਹੈ ਭਗਤੀ ਤੇ, ਜਿਹੜੀ ਕਹਿੰਦੀ ਹੈ ਕਿ ਨਹੀਂ, ਏਕ ਓੰਕਾਰ ਪ੍ਰਭੂ ਦੀ ਤਾਕਤ ਅਟਲ ਹੈ, ਇਨਸਾਨੀ ਤਾਕਤ ਤਾਂ ਬੜੀ ਛਣ ਭੰਗੂਰ ਹੈ। ਤੇ ਆਪਾਂ ਸਮੇਂ-ਸਮੇਂ ਤੇ ਦੇਖਦੇ ਹਾਂ, ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਵੇਲੇ ਇੱਕ ਪਾਸੇ ਸੱਤਾ ਸੀ, ਇੱਕ ਪਾਸੇ ਭਗਤੀ ਭਾਵ। ਇਸ ਤਰ੍ਹਾਂ ਹੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਵੇਲੇ ਸੀਗੇ। ਸੰਸਾਰ ਵਿੱਚ ਅਕਸਰ ਹੁੰਦਾ ਰਹਿੰਦਾ, ਸੱਤਾ ਆਪਣੇ ਸੱਤਾ ਦੇ ਨਸ਼ੇ ਵਿੱਚ ਚੂਰ ਹੋ ਜਾਂਦੀ ਹੈ ਤੇ ਉਸ ਸਮੇਂ ਦੇ ਵਿੱਚ ਪ੍ਰਭੂ ਕਿਰਪਾ ਕਰਨ ਤੇ ਭਗ ਭਗਤੀ ਭਾਵ ਦੇ ਵਿੱਚ ਦ੍ਰਿੜ ਰਹਿਣ ਵਾਲੀਆਂ ਆਤਮਾਵਾਂ ਵੀ ਪ੍ਰਗਟ ਹੁੰਦੀਆਂ ਨੇ। ਤੇ ਨਰਸਿੰਘ ਰੂਪ ਦੇ ਵਿੱਚ ਪ੍ਰਭੂ ਨਿਰਾਲੇ ਨਿਰਾਲੇ ਰੂਪ ਵਿੱਚ ਪ੍ਰਗਟ ਹੋ ਕੇ ਤੇ ਅਹੰਕਾਰ ਨੂੰ ਦੰਡਿਤ ਵੀ ਕਰਦੇ ਰਹਿੰਦੇ ਨੇ, ਕਿਉਂਕਿ ਅਹੰਕਾਰ ਦਾ ਜਿਹੜਾ ਨਾ ਸਿਰ ਨੀਵਾਂ ਆਪਾਂ ਕਹਿੰਦੇ ਹਾਂ ਨਾ ਦੇਸੀ ਬੋਲੀ ਦੇ ਵਿੱਚ। ਇਹ ਜਿਹੜੀਆਂ ਸਾਖੀਆਂ ਹਨ, ਇਹ ਇੱਥੋਂ ਤੱਕ ਕਿ ਜੇ ਆਪਾਂ ਸਮਾਜ ਦਾ ਨਾ ਵੀ ਸੋਚੀਏ, ਆਪਣਾ ਆਪਣੇ ਆਪ ਨੂੰ ਵੀ ਸੋਚੀਏ। ਕਈ ਵਾਰ ਆਪਾਂ ਇਹ ਸੋਚਦੇ ਅਧੀਨ ਹੁੰਦੇ ਹਾਂ ਕਿ ਤਾਕਤ ਹੀ ਸਭ ਕੁਛ ਹੈ, ਉਦੋਂ ਆਪਾਂ ਹੀ ਹਰਨਾਕਸ਼ਯਪ ਰੂਪ ਹੁੰਦੇ। ਜਦੋਂ ਆਪਣੇ ਅੰਦਰ ਭਗਤੀ ਭਾਵ ਹੁੰਦੀ, ਆਪਾਂ ਇਹ ਜਾਣਦੇ ਹਾਂ ਕਿ ਆਪਣੀ ਤਾਕਤ ਤਾਂ ਬੜੀ ਛਣਭੰਗੁਰ ਹੈ, ਪਰਮਾਤਮਾ ਦੀ ਜਿਹੜਾ ਤਾਕਤ ਹੈ ਨਾ ਉਹ ਹੀ ਅਟਲ ਹੈ, ਪਰਮਾਤਮਾ ਦਾ ਨੂਰ ਹੀ ਅਟਲ ਹੈ। ਉਦੋਂ ਆਪਾਂ ਪ੍ਰਹਿਲਾਦ ਰੂਪ ਹੁੰਦੇ ਹਾਂ। ਤੇ ਜਦੋਂ ਆਪਾਂ ਹੰਕਾਰੀ ਬਣਦੇ ਹਾਂ, ਆਪਾਂ ਨੂੰ ਉਹਦੀ ਸਜ਼ਾ ਮਿਲਦੀ ਹੈ, ਪ੍ਰਭੂ ਕਿਸੇ ਰੂਪ ਵਿੱਚ ਵੀ ਆ ਆ ਜਾਂਦੇ ਨੇ। ਤੇ ਉਹੀ ਨਰਸਿੰਘ ਰੂਪ ਦਾ ਜਿਹੜਾ ਨਾ ਪ੍ਰਤੀਕ ਹੈ। ਸੋ ਇਹ ਸਾਖੀਆਂ ਜਿਹੜੀਆਂ ਹੈਗੀਆਂ, ਇਹਨਾਂ ਦਾ ਸੰਬੰਧ ਸਮੇਂ-ਸਮੇਂ ਤੇ ਆਪਾਂ ਨੂੰ ਜਿਹੜਾ ਨਾ ਸਮਾਜ ਵਿੱਚ ਮਿਲਦਾ ਰਹਿੰਦਾ ਹੈ। ਇਹ ਕਿਉਂਕਿ ਦ્વੈਤ ਹੈ ਨਾ, ਇੱਕ ਪਾਸੇ ਤਾਕਤ ਹੈ, ਅਗਿਆਨਤਾ ਹੈ, ਇੱਕ ਪਾਸੇ ਗੁਰੂ ਗਿਆਨ ਹੈ। ਸੋ ਵਾਹਿਗੁਰੂ ਕਿਰਪਾ ਕਰਨ, ਆਪਾਂ ਮਾਰਗਦਰਸ਼ਨ ਲੈਂਦੇ ਰਹੀਏ ਤੇ ਜਿਹੜੀ ਭਗਤੀ ਵਾਲਾ ਭਾਵ ਹੈ ਨਾ, ਜਾਂ ਆਪਾਂ ਕਹਿ ਲਈਏ ਭਗਤੀ ਵਾਲਾ ਸੌਫਟਵੇਅਰ ਹੈ, ਉਹ ਆਪਣੇ ਅੰਦਰ ਇੰਸਟਾਲ ਹੋਵੇ, ਉਹ ਆਪਾਂ ਗ੍ਰਹਿਣ ਕਰੀਏ ਤਾਂ ਕਿ ਆਪਣਾ ਕਲਿਆਣ ਹੋਵੇ। ਕਿੰਨਾ ਖੂਬਸੂਰਤ ਸ਼ਬਦ ਹੈ ਨਾ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਝੀ ਸਗਲ ਜਹਾਨੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।